ਮਾਰਕੀਟ ਕਮੇਟੀ ਅੰਮ੍ਰਿਤਸਰ ਦੇ ਸੈਕਟਰੀ ਦੇ ਅਹੁਦੇ ਤੇ ਅਮਨਦੀਪ ਸਿੰਘ ਕੋੜਾ ਨੇ ਆਪਣਾ ਕੰਮ ਕਰਨਾ ਸ਼ੁਰੂ ਕਰ ਦਿੱਤਾ ਹੈ। ਆਉਣ ਵਾਲੇ ਦਿਨਾਂ ਵਿੱਚ ਕਣਕ ਮੰਡੀਆਂ ਵਿੱਚ ਆਉਣ ਵਾਲੀ ਹੈ। ਭਗਤਾਂ ਵਾਲਾ ਮੰਡੀ ਵਿੱਚ ਕਿਸਾਨਾਂ ਨੂੰ ਕਣਕ ਵੇਚਣ ਲਈ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਿਲ ਨਾ ਆਵੇ, ਉਸ ਲਈ ਸਾਰੇ ਪ੍ਰਬੰਧ ਪੂਰੇ ਕਰਨ ਲਈ ਵਿਭਾਗ ਨੇ ਕੰਮ ਕਰਨਾ ਸ਼ੁਰੂ ਕਰ ਦਿੱਤਾ ਹੈ। ਮਾਰਕੀਟ ਕਮੇਟੀ ਦੇ ਸੈਕਟਰੀ ਅਮਨਦੀਪ ਸਿੰਘ ਕੋੜਾ ਨੇ ਕਿਹਾ ਕਿ ਵਿਸਾਖੀ ਤੋਂ ਬਾਅਦ ਮੰਡੀ ਵਿੱਚ ਕਣਕ ਦੀ ਖਰੀਦ ਸ਼ੁਰੂ ਹੋ ਜਾਵੇਗੀ। ਇਸ ਲਈ ਸਰਕਾਰ ਦੀ ਹਦਾਇਤਾਂ ਦੇ ਅਨੁਸਾਰ ਕਿਸਾਨਾਂ ਲਈ ਹਰ ਪੁਖਤਾ ਪ੍ਰਬੰਧ ਕੀਤੇ ਜਾਣਗੇ। ਇਸ ਲਈ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਹਨ।
ਪੰਜਾਬ ਮੰਡੀ ਬੋਰਡ ਦੀਆਂ ਹਦਾਇਤਾਂ ਅਨੁਸਾਰ ਅਸੀਂ ਮਾਰਕੀਟ ਕਮੇਟੀ ਅੰਮ੍ਰਿਤਸਰ ਵਿਖੇ ਜੋ ਬਣਦੀਆਂ ਹਦਾਇਤਾਂ ਵਾ, ਬਿਜਲੀ, ਪਾਣੀ, ਛਾਂ ਦੇ ਪ੍ਰਬੰਧ, ਉਹ ਸਾਰੇ ਮੁਕੰਮਲ ਕੀਤੇ ਹੋਏ ਆ ਅਤੇ ਅਸੀਂ ਬਸ ਆਮਦ ਦੀ ਇੰਤਜ਼ਾਰ ਕਰ ਰਹੇ ਹਾਂ, ਕਿਉਂਕਿ ਤਕਰੀਬਨ ਚੌਦਾਂ ਪੰਦਰਾਂ ਤੋਂ ਬਾਅਦ ਫਸਲ ਆਉਣ ਦੀ ਸੰਭਾਵਨਾ ਵਾ ਅਤੇ ਸਾਡੇ ਵੱਲੋਂ ਪੁਖਤਾ ਪ੍ਰਬੰਧ ਨੇ, ਸਟਾਫ ਦੀਆਂ ਅਸੀਂ ਡਿਊਟੀਆਂ ਵੀ ਲਗਾ ਦਿੱਤੀਆਂ ਹੋਈਆਂ। ਬਸ ਜੀ, ਜ਼ਿਮੀਂਦਾਰਾਂ ਨੂੰ ਇਹੀ ਬੇਨਤੀ ਆ ਵੀ ਜਿੰਸ ਜਿਹੜੀ ਆ ਸੁੱਕੀ ਲੈ ਕੇ ਆਓ ਅਤੇ ਕੋਈ ਉਹਨਾਂ ਨੂੰ ਮੁਸ਼ਕਿਲ ਪੇਸ਼ ਨਹੀਂ ਆਉਣ ਦਿੱਤੀ ਜਾਵੇਗੀ ਜ਼ਿਮੀਂਦਾਰਾਂ ਨੂੰ ਜਿੰਸ ਵੇਚਣ ਵਿੱਚ। ਅਤੇ ਪ੍ਰਮੁੱਖ ਮੰਡੀ ਭਗਤਾਂ ਵਾਲਾ ਮੰਡੀ ਹੈ, ਜਿੱਥੇ ਖਰੀਦ ਹੁੰਦੀ ਹੈ, ਅਤੇ ਅਸੀਂ ਇਹੋ ਹੀ ਆਸ ਕਰਦੇ ਹਾਂ ਵੀ ਸਾਰਿਆਂ ਲਈ ਇਹ ਸੁਖਾਵਾਂ ਸੀਜ਼ਨ ਰਹੇ, ਜ਼ਿਮੀਂਦਾਰਾਂ ਲਈ ਵੀ, ਆੜ੍ਹਤੀਆਂ ਲਈ, ਹਰ ਵਰਗ ਲਈ। ਆਮਦ ਜੀ ਅਪਰੋਕਸੀਮੇਟਲੀ ਦਸ ਕੁ ਲੱਖ ਕੁਇੰਟਲ ਆਮਦ ਇੱਥੇ ਆ ਜਾਂਦੀ ਹੈ ਅਪਰੋਕਸ, ਅਤੇ ਅਸੀਂ ਅਜੇ ਖੇਤੀਬਾੜੀ ਵਿਭਾਗ ਕੋਲ ਫਿਗਰਸ ਲੈਣੀਆਂ ਵਾ, ਤਜਵੀਜ਼ ਕੀਤੀ ਆਮਦ ਉਹ ਭੇਜਦੇ ਹੁੰਦੇ ਆ, ਤੋ ਅਸੀਂ ਆਸ ਕਰਦੇ ਹਾਂ ਵੀ ਚੰਗੀ ਆਮਦ ਅਤੇ ਚੰਗਾ ਝਾੜ ਹੋਵੇ। ਸਾਡੇ ਵੱਲੋਂ ਜੀ ਇੰਤਜ਼ਾਮ ਪੂਰੇ ਕਰ ਲਿੱਤੇ ਗਏ ਆ। ਮੈਂ ਅਜੇ ਕੱਲ੍ਹ ਹੀ ਨਿਯੁਕਤ ਹੋਇਆ ਮੈਂ ਇੱਥੇ, ਅਤੇ ਉਹਦੇ ਅਨੁਸਾਰ ਅਸੀਂ ਜੋ ਵੀ ਆ ਆਉਣ ਵਾਲੇ ਦਿਨਾਂ 'ਚ ਅਤੇ ਸਾਰੀਆਂ ਤਿਆਰੀਆਂ ਮੁਕੰਮਲ। ਹਾਂਜੀ।
Depot holder ਐਸੋਸੀਏਸ਼ਨ।